ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਵੱਖੋ-ਵੱਖ ਵਿਸ਼ਿਆਂ ਬਾਰੇ ਅਧਿਕਾਰੀਆਂ ਤੇ ਲੋਕਾਂ ਨਾਲ ਕੀਤੀ ਗੱਲਬਾਤ। ਸਕਿੱਲ ਇੰਡੀਆ ਮਿਸ਼ਨ ਨੂੰ ਸ਼ੁਰੂ ਹੋਏ 10 ਸਾਲ ਹੋ ਗਏ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਾਲ 2015 ਵਿੱਚ ਇਸ ਯੋਜਨਾ ਦੀ ਸ਼ੁਰੂਆਤ ਕੀਤੀ ਸੀ, ਜਿਸ ਦਾ ਉਦੇਸ਼ ਨੌਜਵਾਨਾਂ ਨੂੰ ਰੁਜ਼ਗਾਰ, ਉੱਦਮਤਾ ਤੇ ਨਿਰੰਤਰ ਰਹਿਣਯੋਗ ਰੋਜ਼ੀ ਰੋਟੀ ਲਈ ਉਦਯੋਗ ਨਾਲ ਸੰਬੰਧਿਤ ਹੁਨਰ ਪ੍ਰਦਾਨ ਕਰਨਾ ਹੈ। ਇਸ ਮੌਕੇ akashvani jalandhar ਦੇ ਸਮਾਚਾਰ ਸੇਵਾ ਵਿਭਾਗ ਨੇ ਹੁਨਰ ਵਿਕਾਸ ਬਾਰੇ ਚਲਾਏ ਜਾ ਰਹੇ ਪ੍ਰੋਜੈਕਟਾਂ ਬਾਰੇ ਜਾਣਕਾਰੀ ਲੈਣ ਲਈ ਅਧਿਕਾਰੀਆਂ ਤੇ ਮਾਹਰਾਂ ਨਾਲ ਗੱਲਬਾਤ ਕੀਤੀ। ਆਓ ਸੁਣਦੇ ਹਾਂ।
ਮੈਂ ਚਾਂਦ ਠਾਕੁਰ, ਪੰਜਾਬ ਹੁਨਰ ਵਿਕਾਸ ਮਿਸ਼ਨ ਅਧੀਨ ਬਲਾਕ ਮਿਸ਼ਨ ਮੈਨੇਜਰ, ਜ਼ਿਲ੍ਹਾ ਗੁਰਦਾਸਪੁਰ ਵਿਖੇ ਕੰਮ ਕਰ ਰਿਹਾ ਹਾਂ। ਪੰਜਾਬ ਹੁਨਰ ਵਿਕਾਸ ਮਿਸ਼ਨ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਵਿਖੇ ਦੀਨ ਦਿਆਲ ਉਪਾਧਿਆਏ ਗ੍ਰਾਮੀਣ ਕੌਸ਼ੱਲਿਆ ਯੋਜਨਾ ਅਧੀਨ ਵੇਅਰ ਹਾਊਸ ਸੁਪਰਵਾਈਜ਼ਰ ਦੀ ਮੁਫਤ ਟ੍ਰੇਨਿੰਗ ਕਰਵਾਈ ਜਾ ਰਹੀ ਹੈ। ਇਸ ਟ੍ਰੇਨਿੰਗ ਦੌਰਾਨ ਬੱਚਿਆਂ ਨੂੰ ਆਉਣ ਜਾਣ ਦਾ ਕਿਰਾਇਆ, ਖਾਣਾ, ਰਹਿਣਾ, ਯੂਨੀਫਾਰਮ ਅਤੇ ਬੱਚਿਆਂ ਨੂੰ ਟੈਬਲੇਟ ਆਦਿ ਦੀ ਸੁਵਿਧਾ ਮੁਹੱਈਆ ਕਰਵਾਈ ਜਾਂਦੀ ਹੈ।
ਮੇਰੇ ਵੱਲੋਂ, ਯਾਨੀ ਕਿ ਉਪਕਾਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਜ਼ਿਲ੍ਹਾ ਪਟਿਆਲਾ ਦੇ ਵਿੱਚ ਪੰਜਾਬ ਸਕਿੱਲ ਡਿਵੈਲਪਮੈਂਟ ਮਿਸ਼ਨ ਦੇ ਅੰਦਰ ਆਪਣੀਆਂ ਸੇਵਾ ਨਿਭਾ ਰਿਹਾ as a block thematic expert. ਜ਼ਿਲ੍ਹਾ ਪਟਿਆਲਾ ਦੇ ਵਿੱਚ DDUGKY scheme, ਉਹਦੇ ਦੋ ਸੈਂਟਰ ਚੱਲ ਰਹੇ ਹਨ। ਇੱਕ ਸੈਂਟਰ ਦੇ ਵਿੱਚ ਇਲੈਕਟ੍ਰੀਸ਼ੀਅਨ ਦਾ ਕੋਰਸ ਅਤੇ ਦੂਸਰੇ ਸੈਂਟਰ ਦੇ ਵਿੱਚ ਟੈਲੀ ਹੈਲਥ ਸਰਵਿਸਿਜ਼ ਦਾ ਕੋਰਸ ਚੱਲ ਰਿਹਾ ਹੈ, ਜੋ ਕਿ ਬੱਚਿਆਂ ਦੇ ਲਈ, ਕੈਂਡੀਡੇਟ ਦੇ ਲਈ ਬਿਲਕੁਲ ਫ੍ਰੀ ਆਫ ਕੋਸਟ ਹੈ।
ਮੈਂ ਪਰਮਜੀਤ ਸਿੰਘ, ਡਾਇਰੈਕਟਰ, ਪੇਂਡੂ ਸਵੈ ਰੁਜ਼ਗਾਰ ਸਿਖਲਾਈ ਸੰਸਥਾ, ਜੋ ਕਿ ਫਰੀਦਕੋਟ ਵਿਖੇ ਸਥਿਤ ਹੈ ਅਤੇ ਵੱਖ-ਵੱਖ ਟੈਕਨੀਕਲ ਕੋਰਸ, ਕਿੱਤਾ ਮੁਖੀ ਕੋਰਸ ਇੱਥੇ ਕਰਵਾਏ ਜਾਂਦੇ ਨੇ। 1000 ਬੱਚੇ ਨੂੰ ਟ੍ਰੇਨਿੰਗ ਦਿੱਤੀ ਗਈ, ਜਿਸ ਵਿੱਚੋਂ 766 ਬੱਚੇ ਸੈਟਲ ਹੋਏ ਨੇ। ਵੱਖ-ਵੱਖ ਬੈਂਕਾਂ ਤੋਂ ਲੋਨ ਕਰਵਾ ਕੇ ਉਹਨਾਂ ਦੀ ਸੈਟਲਮੈਂਟ ਕੀਤੀ ਗਈ ਹੈ। ਗਵਰਨਮੈਂਟ ਵੱਲੋਂ ਫ੍ਰੀ ਨੇ, ਸਿਰਫ ਬੱਚੇ ਨੇ ਆਉਣਾ ਹੈ।
ਮੇਰਾ ਨਾਮ ਰਾਜਵੀਰ ਸਿੰਘ ਹੈ ਜੀ। ਮੈਂ ਬਤੌਰ Block Thematic Expert Training and Placement Punjab Hunar Vikas Mission ਯੋਜਨਾ ਦੇ ਅਧੀਨ ਜ਼ਿਲ੍ਹਾ ਫਰੀਦਕੋਟ ਵਿੱਚ ਕੰਮ ਕਰ ਰਿਹਾ ਹਾਂ। ਪੰਜਾਬ ਹੁਨਰ ਵਿਕਾਸ ਮਿਸ਼ਨ ਯੋਜਨਾ ਦਾ ਮੰਤਵ ਪੰਜਾਬ ਦੇ 18 ਤੋਂ 35 ਸਾਲ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਬਿਹਤਰ ਹੁਨਰ ਸਿਖਲਾਈ ਦੇ ਕੇ ਬਿਹਤਰ ਰੋਜੀ ਰੋਟੀ ਕਮਾਉਣ ਦੇ ਲਾਇਕ ਬਣਾਉਣਾ ਹੈ। ਦੀਨ ਦਿਆਲ ਉਪਾਧਿਆਇ ਗ੍ਰਾਮੀਣ ਕੌਸ਼ੱਲਿਆ ਯੋਜਨਾ ਦੇ ਅਧੀਨ 140 ਵਿਦਿਆਰਥੀ ਜਨਰਲ ਡਿਊਟੀ ਅਸਿਸਟੈਂਟ ਦੀ ਸਿਖਲਾਈ ਲੈ ਰਹੇ ਹਨ ਅਤੇ ਪੰਜਾਬ ਹੁਨਰ ਵਿਕਾਸ ਯੋਜਨਾ ਵਿੱਚ ਨਰਸਿੰਗ ਦੇ ਕੋਰਸਿਸ ਕਰਾਏ ਜਾ ਰਹੇ ਹਨ, ਜਿਸ ਦੇ ਵਿੱਚ 200 ਵਿਦਿਆਰਥੀ ਟ੍ਰੇਨਿੰਗ ਲੈ ਰਹੇ ਹਨ।
ਮੈਂ ਗੁਰਸਾਹਿਬ ਸਿੰਘ, ਕੌਂਸਲਰ, ਮੁੜ ਵਸੇਬਾ ਕੇਂਦਰ ਫਰੀਦਕੋਟ। ਪਿਛਲੇ ਸਾਲ ਅਸੀਂ ਦੋ ਕੋਰਸ ਮੋਬਾਈਲ ਰਿਪੇਅਰ ਅਤੇ ਸਲੂਨ ਦੇ 60 ਜਣਿਆਂ ਨੂੰ ਕਰਵਾਏ ਸੀ। ਹੁਣ ਅਸੀਂ ਇਹਨਾਂ ਦੀ ਸਹਾਇਤਾ ਨਾਲ ਫਾਸਟ ਫੂਡ ਉਦਮੀ ਦਾ ਕੋਰਸ ਕਰਵਾ ਰਹੇ ਹਾਂ, ਤਾਂ ਜੋ ਨਸ਼ਾ ਛੱਡ ਚੁੱਕੇ ਆਦਮੀ ਇਹਨਾਂ ਦੀ ਸਹਾਇਤਾ ਨਾਲ ਸੈਟਲ ਹੋ ਸਕਣ।
ਮੇਰਾ ਨਾਮ ਬਿਮਲਾ ਰਾਣੀ ਹੈ। ਮੈਂ ਮੁੰਡੀ ਖਰੜ ਤੋਂ ਬੋਲ ਰਹੀ ਹਾਂ। ਪ੍ਰਧਾਨ ਮੰਤਰੀ ਕੌਸ਼ਲ ਕੇਂਦਰ, ਉਹਦੇ ਵਿੱਚ ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਕੋਰਸ ਕਰਾਉਂਦੇ ਹਾਂ ਬੱਚਿਆਂ ਨੂੰ, ਜਿਵੇਂ ਕਿ ਸਿਲਾਈ ਕਢਾਈ ਹੋ ਗਿਆ, ਪਲੰਬਰ ਦਾ ਹੋ ਗਿਆ, ਸਟੀਲ ਟੈਕਨੀਸ਼ੀਅਨ ਦਾ ਹੋ ਗਿਆ, ਆਟੋਮੋਬਾਈਲ ਦਾ ਹੋ ਗਿਆ, ਮੋਬਾਈਲ ਰਿਪੇਅਰ ਦਾ ਹੋ ਗਿਆ। ਇਹ ਸਾਰੇ ਕੋਰਸ ਫ੍ਰੀ ਆਫ ਕੋਸਟ ਕਰਾਏ ਜਾ ਰਹੇ ਹੈ। 3 ਮਹੀਨੇ ਦਾ ਹੁਨਰ ਲੈ ਕੇ ਕਿਤੇ ਵੀ ਆਪਣਾ ਕੰਮ ਚਲਾਉਣ ਲਈ ਬੈਂਕ ਤੋਂ ਇਮੀਡੀਏਟਲੀ ਲੋਨ ਵੀ ਲੈ ਸਕਦਾ ਹੈ।
ਹੁਨਰ ਵਿਕਾਸ ਤਹਿਤ ਆਪਣਾ ਕੰਮ ਕਰਕੇ ਰੁਜ਼ਗਾਰ ਸ਼ੁਰੂ ਕਰਨ ਵਾਲੇ ਅਤੇ ਹੁਨਰ ਵਿਕਾਸ ਦੇ ਵੱਖ-ਵੱਖ ਕੋਰਸ ਕਰ ਰਹੇ ਵਿਦਿਆਰਥੀਆਂ ਨੇ akashvani ਨਾਲ ਆਪਣੇ ਤਜਰਬੇ ਸਾਂਝੇ ਕੀਤੇ।
ਗੁਲਫਾਮ ਨਾਮ ਹੈ ਮੇਰਾ, ਮੈਂ ਮੋਹਾਲੀ ਤੋਂ ਬੋਲਦਾ ਪਿਆ। ਮੈਂ ਇੱਕ ਸਕਿੱਲ ਸਿੱਖਿਆ, ਬਾਈਕ ਦਾ ਕੰਮ ਕਰਦਾ ਜੀ। ਵਧੀਆ ਕੰਮ ਹੈਗਾ, ਆਪਾਂ ਭੁੱਖੇ ਨਹੀਂ ਮਰਦੇ ਹੈਗੇ। ਜਿਹੜਾ ਕਿ ਮੈਂ ਆਪਣਾ ਕਾਰੋਬਾਰ ਕਰ ਰਿਹਾ ਹੁਣ, ਮੈਂ ਵਧੀਆ ਕੰਮਕਾਰ ਕਰਕੇ ਮੈਂ ਵਧੀਆ ਸੈਟਲ ਹੋਇਆ ਵਾ ਹੈਗਾ ਜੀ।
ਮੇਰਾ ਨਾਮ ਗੁਰਮੀਤ ਕੌਰ ਹੈ, ਮੈਂ ਖਰੜ ਤੋਂ ਬੋਲ ਰਹੀ ਹਾਂ। ਮੈਂ SMO ਦਾ ਕੋਰਸ ਕਰਿਆ, ਆਪਣਾ ਬਹੁਤ ਵਧੀਆ ਕੰਮ ਚਲਾ ਰਹੀ ਹਾਂ। ਆਪਣਾ ਕਢਾਈ, ਸਿਲਾਈ, ਮੇਰੇ ਕੋਲ ਬਹੁਤ ਵਧੀਆ ਕਸਟਮਰ ਇਸ ਟਾਈਮ ਆ ਰਹੇ ਹੈ। ਬਹੁਤ ਵਧੀਆ ਮੈਂ ਆਪਣੀ ਅਰਨਿੰਗ ਕਰ ਰਹੀ ਹਾਂ।
ਮੇਰਾ ਨਾਮ ਸਾਹਿਲ ਹੈ, ਮੈਂ ਖਾਨਪੁਰ 'ਚ ਰਹਿੰਦਾ ਹਾਂ ਤੇ ਇੱਥੇ ਸੈਂਟਰ TBL education ਦੇ ਤਹਿਤ ਮੈਂ ਆਪਣਾ IT coordinator the course ਕੀਤਾ ਹੈਗਾ ਤੇ ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ ਦੇ ਇਹ ਕੋਰਸ ਬਹੁਤ ਵਧੀਆ ਹੈਗਾ। ਇੱਥੇ ਸਾਨੂੰ ਕੋਰਸ ਦੇ ਅੰਡਰ ਬੇਸਿਕ, ਪਾਵਰ ਪੁਆਇੰਟ ਤੇ ਐਕਸਲ ਵਗੈਰਾ ਸਿਖਾਇਆ ਹੈਗਾ, ਜੋ ਕਿ ਬਾਹਰ ਸਿੱਖਣ ਜਾਈਏ ਤੇ ਬਹੁਤ ਪੈਸੇ ਲੱਗਦੇ ਹੈਗੇ। ਸਾਨੂੰ ਫ੍ਰੀ ਆਫ ਕੋਸਟ ਸਰਕਾਰ ਵੱਲੋਂ ਫ੍ਰੀ ਆਫ ਕੋਸਟ ਸਿਖਾਇਆ ਹੈਗਾ।
ਮੇਰਾ ਨਾਮ ਈਸ਼ਾ ਹੈ। ਮੈਂ ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ TBL education private limited ਤੋਂ IT coordinator the course ਕੀਤਾ ਸੀ, ਜੋ 6 ਮਹੀਨੇ ਦਾ ਸੀ। ਇਹਨੂੰ ਕਰਕੇ ਮੈਂ ਇੱਕ ਵਧੀਆ ਸਕੂਲ ਦੇ ਵਿੱਚ ਜੌਬ ਕਰ ਰਹੀ ਹਾਂ, ਆਪਣੇ ਘਰ ਨੂੰ ਵੀ ਸਪੋਰਟ ਕਰ ਰਹੀ ਹਾਂ। ਮੈਂ ਤਾਂ ਇਹੀ ਕਹਾਂਗੀ ਕਿ ਸਰਕਾਰ ਨੂੰ ਹੋਰ ਤੋਂ ਹੋਰ ਜ਼ਿਆਦਾ ਕੁੜੀਆਂ ਲਈ ਇਹੋ ਜਿਹੇ ਹੋਰ ਕੋਰਸਿਸ ਲਿਆਉਣੇ ਚਾਹੀਦੇ ਹੈ।
ਮੇਰਾ ਨਾਮ ਹੈ ਕੀਰਤਿਕਾ। ਮੈਂ ਪੰਜਾਬ ਹੁਨਰ ਵਿਕਾਸ ਯੋਜਨਾ ਦੇ ਤਹਿਤ ਜਨਰਲ ਡਿਊਟੀ ਅਸਿਸਟੈਂਟ ਦਾ ਕੋਰਸ ਕੀਤਾ ਹੈ ਅਤੇ ਇਹ ਟ੍ਰੇਨਿੰਗ ਮੈਨੂੰ ਬਿਲਕੁਲ ਫ੍ਰੀ ਦਿੱਤੀ ਗਈ ਹੈ। ਇਹ ਟ੍ਰੇਨਿੰਗ ਦੇ ਵਿੱਚ ਮੈਨੂੰ ਖਾਣਾ ਪੀਣਾ, ਰਿਹਾਇਸ਼, ਕਿਤਾਬਾਂ ਅਤੇ ਯੂਨੀਫਾਰਮ ਬਿਲਕੁਲ ਫ੍ਰੀ ਦਿੱਤੀਆਂ ਗਈਆਂ ਹਨ। ਵਧੀਆ ਜੋਬ ਵੀ ਪ੍ਰੋਵਾਈਡ ਕੀਤੀ ਗਈ ਹੈ, ਜਿਸ ਵਿੱਚ ਕਿ ਮੇਰੀ ਸੈਲਰੀ 15,000 ਪਲੱਸ ਦਿੱਤੀ ਗਈ ਹੈ।
ਪੰਜਾਬ ਸਰਕਾਰ ਨੇ ਸੂਬੇ ਨੂੰ ਨਸ਼ਾ ਮੁਕਤ ਬਣਾਉਣ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਹੈ, ਜਿਸ ਤਹਿਤ ਨੌਜਵਾਨਾਂ ਨੂੰ ਜਾਗਰੂਕ ਕਰਨ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਨੇ। ਬੀਤੇ ਦਿਨੀ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਮੋਹਾਲੀ ਦੇ ਪਿੰਡ ਸੋਹਾਣਾ ਵਿਖੇ ਸਥਿਤ ਰਤਨ ਨਰਸਿੰਗ ਕਾਲਜ ਵੱਲੋਂ ਆਯੋਜਿਤ ਨਸ਼ਾ ਵਿਰੋਧੀ ਸੈਮੀਨਾਰ 'ਚ ਸ਼ਿਰਕਤ ਕੀਤੀ। ਰਾਜਪਾਲ ਨੇ ਨੌਜਵਾਨਾਂ ਨੂੰ ਨਸ਼ਿਆਂ ਤੇ ਮਾੜੀਆਂ ਆਦਤਾਂ ਖਿਲਾਫ ਸੁਚੇਤ ਰਹਿਣ ਲਈ ਪ੍ਰੇਰਿਤ ਕੀਤਾ।
बहादुर कौम होते हुए छोटी सी लड़ाई को नहीं लड़ पा रहे हम। जहां हमने अपना गर्दन देना समझा देश के लिए बहुत है, वहां केवल पसीना और मेहनत करनी है। क्या हम सब लोग प्रण कर ले तो नहीं मिटा सकते? मिटा सकते हैं। आज जो सरपंच साहिबान को सम्मानित किया, इन लोगों ने किया है अपने अपने गांव में। अगर कोई नशा बेचता है वो मिलेगा तो उसको समझाएंगे, नहीं मानेगा तो बाहर करेंगे, पुलिस को सूचना देंगे, पकड़ाएंगे। कोई नशा करने वाला आपके गांव में आपकी देखरेख में ना हो, ऐसा तो संभव नहीं है।
ਰਾਜਪਾਲ ਨੇ ਇਸ ਮੌਕੇ ਨਸ਼ਿਆਂ ਨੂੰ ਰੋਕਣ ਬਾਰੇ ਚੰਗੇ ਕਾਰਜ ਕਰਨ ਵਾਲੇ ਸਰਪੰਚਾਂ, ਪੰਚਾਂ ਤੇ ਹੋਰਨਾਂ ਲੋਕਾਂ ਨੂੰ ਸਨਮਾਨਿਤ ਕੀਤਾ।
ਗ੍ਰਾਮ ਸੁਧਾਰ ਸਭਾ ਪਿੰਡ ਬੱਲੋਮਾਜਰਾ ਦੇ ਸਾਬਕਾ ਸਰਪੰਚ ਸੁਖਵਿੰਦਰ ਸਿੰਘ ਨੇ ਕਿਹਾ।
ਪਿਛਲੇ 25 ਸਾਲ ਤੋਂ ਲਗਾਤਾਰ ਰੈਗੂਲਰ ਪਿੰਡ ਵਿੱਚ ਕਬੱਡੀ ਕੱਪ ਕਰਾ ਰਹੇ, ਜਿਹਦੇ ਨਾਲ ਕਿ ਆਉਣ ਵਾਲਾ ਸਾਡਾ ਭਵਿੱਖ, ਜਨਰੇਸ਼ਨ ਨਵੀਂ ਜਿਹੜੀ ਆ, ਉਹ ਨਸ਼ੇ ਤੇ ਦੂਰ ਹੋ ਜਾਏ। ਜਿਹੜਾ ਪੰਜ ਦਰਿਆ ਪਾਣੀਆਂ ਦਾ ਚੱਲਦਾ, ਹੁਣ ਛੇਵਾਂ ਦਰਿਆ ਇੱਕ ਨਸ਼ਿਆਂ ਦਾ ਵਗਣ ਲੱਗ ਪਿਆ ਸੀ। ਹੁਣ ਮੈਨੂੰ ਆਸ ਆ, ਜਿੱਦਾਂ ਸਰਕਾਰਾਂ ਨਸ਼ੇ ਤੇ ਉਲਟ ਜ਼ੋਰ ਨਾਲ ਕੰਮ ਜਿਵੇਂ ਕਰ ਰਹੀਆਂ, ਹੁਣ ਨਸ਼ੇ ਨੂੰ ਜ਼ਰੂਰ ਨੱਥ ਪਾਈ ਜਾਊਗੀ। ਕੋਈ ਉਹ ਦਿਨ ਦੂਰ ਨਹੀਂ ਜਿੱਦਾਂ ਪਹਿਲਾਂ ਗਰਾਊਂਡਾਂ ਦੇ ਵਿੱਚ ਥਾਪੀਆਂ ਵੱਜਦੀਆਂ ਸੀ, ਇਕੱਲੇ ਇਕੱਲੇ ਗਰਾਊਂਡ 'ਤੇ ਜਿੱਥੇ ਵੀ ਜਾਂਦੇ, ਇਕੱਲੇ ਇਕੱਲੇ ਪਿੰਡ ਦਾ ਪੰਜਾਬੀ ਦਾ ਨਾਂ ਮਸ਼ਹੂਰ ਹੁੰਦਾ ਸੀ ਹਰੇਕ ਦੇ 'ਚ। ਉਹ ਦਿਨ ਕੋਈ ਦੂਰ ਨਹੀਂ, ਉਹ ਦਿਨ ਅੱਜ ਨੇੜੇ ਹੀ।
ਫਰੀਦਕੋਟ ਦੇ ਡਾਕਟਰ ਪੀਡੀ ਬਾਂਸਲ ਨੇ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ।
ਜਿਸ ਤਰ੍ਹਾਂ ਕਿ ਪੰਜਾਬ ਗੌਰਮੈਂਟ ਨੇ ਨਸ਼ਾ ਛਡਾਉਣ ਵਾਲੇ ਯੁਵਕਾਂ ਵਿੱਚ ਰੁਜ਼ਗਾਰ ਵਧਾਉਣ ਵਾਸਤੇ ਰੀਹੈਬ ਸੈਂਟਰਾਂ ਦੀ ਵਰਤੋਂ ਕਰਨੀ ਸ਼ੁਰੂ ਕੀਤੀ ਹੈ। ਅਸੀਂ ਇੱਥੋਂ ਸਰਕਾਰੀ ਨਸ਼ਾ ਛਡਾਊ ਕੇਂਦਰ ਤੋਂ ਤਕਰੀਬਨ 40-45 ਬੱਚੇ ਰੀਹੈਬ ਸੈਂਟਰ ਵਿੱਚ ਭੇਜ ਚੁੱਕੇ ਹਾਂ। ਉੱਥੇ ਫਾਸਟ ਫੂਡ ਸੰਬੰਧੀ, ਸ਼ਹਿਦ ਦੀਆਂ ਮੱਖੀਆਂ ਪਾਲਣ ਦਾ ਤੇ ਹੋਰ ਕਈ ਤਰ੍ਹਾਂ ਦੇ ਫਾਰਮਿੰਗ ਦੇ ਕੋਰਸ ਕਰਵਾਏ ਜਾ ਰਹੇ ਹਨ, ਤਾਂ ਜੋ ਨਾਲ ਨਾਲ ਨਸ਼ਾ ਛੱਡ ਸਕਣ ਤੇ ਨਾਲੇ ਹੀ ਆਪਦਾ ਕਿਸੇ ਕਿੱਤੇ ਵਿੱਚ ਹੁਨਰ ਪ੍ਰਾਪਤ ਕਰ ਸਕਣ, ਤਾਂ ਜੋ ਉਹਨਾਂ ਨੂੰ ਅੱਗੇ ਕੋਈ ਰੁਜ਼ਗਾਰ ਮਿਲੇ।
ਇਸੇ ਤਰ੍ਹਾਂ ਨਸ਼ਿਆਂ ਨੂੰ ਰੋਕਣ ਬਾਰੇ ਪਠਾਨਕੋਟ ਤੇ ਪਟਿਆਲਾ ਸਮੇਤ ਵੱਖ-ਵੱਖ ਜ਼ਿਲ੍ਹਿਆਂ ਤੋਂ ਆਮ ਲੋਕਾਂ ਦਾ ਕਹਿਣਾ ਹੈ।
ਮੈਂ ਜੀਐਸ ਰੰਧਾਵਾ ਪਠਾਨਕੋਟ ਤੋਂ। ਸਰਕਾਰ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਗਈ ਆ, ਉਹਦੀ ਜਿੱਥੇ ਸਰਾਹਨਾ ਕਰਨੀ ਚਾਹੀਦੀ ਆ, ਉੱਥੇ ਕੁਝ ਕਮੀਆਂ ਵੀ ਇਸ ਮੁਹਿੰਮ ਦੇ ਤਹਿਤ ਹੈਗੀਆਂ ਨੇ, ਕਿਉਂਕਿ ਨੌਜਵਾਨਾਂ ਨੂੰ ਫੜਿਆ ਜਾ ਰਿਹਾ ਜੋ ਕਿ ਇਸ ਨਸ਼ੇ ਦੇ ਆਦੀ ਨੇ, ਪਰ ਵੱਡੇ ਨਸ਼ਾ ਤਸਕਰਾਂ ਤੱਕ ਪਹੁੰਚਣ ਦੇ ਵਿੱਚ ਸਰਕਾਰ ਜਿਹੜੀ ਹਜੇ ਵੀ ਅਸਫਲ ਨਜ਼ਰ ਆ ਰਹੀ ਹੈ, ਕਿਉਂਕਿ ਲਗਾਤਾਰ ਨੌਜਵਾਨ ਅਜੇ ਵੀ ਕਿਤੇ ਨਾ ਕਿਤੇ ਨਸ਼ਾ ਕਰਦੇ ਸਾਹਮਣੇ ਨਜ਼ਰ ਆਏ ਨੇ। ਤੇ ਇਹਦੇ ਲਈ ਪੁਲਿਸ ਨੂੰ ਹੋਰ ਵੀ ਸਖਤੀ ਕਰਨੀ ਚਾਹੀਦੀ ਹੈ ਔਰ ਜਿਹੜੇ ਵੱਡੇ ਨਸ਼ਾ ਤਸਕਰ ਨੇ ਉਹਨਾਂ ਤੇ ਲਗਾਮ ਕੱਸਣੀ ਚਾਹੀਦੀ ਹੈ, ਤਾਂ ਜੋ ਵੱਡੇ ਡਰੱਗ ਪੈਡਲਰ ਫੜੇ ਜਾਣ ਅਤੇ ਨਸ਼ੇ ਦੀ ਸਪਲਾਈ ਘਟੇ ਤੇ ਜਿਹੜੇ ਨੌਜਵਾਨ ਨੇ ਉਹ ਇਸ ਨਸ਼ੇ ਤੋਂ ਦੂਰ ਰਹਿ ਸਕਣ।
ਮੈਂ ਅਵਤਾਰ ਸਿੰਘ ਪਟਿਆਲਾ ਦਾ ਰਹਿਣ ਵਾਲਾ ਜੀ। ਅਸੀਂ ਬਤੌਰ ਪਿੰਡ ਵਾਸੀ ਵੀ ਜਿਹੜਾ ਆਪਣਾ ਪੂਰਾ ਸਹਿਯੋਗ ਦੇ ਰਹੇ ਹਾਂ ਜੀ, ਤੇ ਅਸੀਂ ਪਿੰਡ ਦੇ ਵਿੱਚ ਆਪ ਵੀ ਧਿਆਨ ਰੱਖਦੇ ਹਾਂ ਇਸ ਗੱਲ ਦਾ ਕਿ ਕੋਈ ਜਿਹੜਾ ਬਾਹਰਲੀ ਵਿਅਕਤੀ ਆ ਉਹ ਨਾ ਆਵੇ, ਤੇ ਨੌਜਵਾਨ ਨਸ਼ਾ ਕਰਦੇ ਹੈਗੇ ਆ ਜਾਂ ਜਿਹੜੇ ਉਹਨਾਂ ਦੀ ਸੰਗਤ 'ਚ ਪੈ ਰਹੇ ਨੇ, ਅਸੀਂ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਬਿਠਾ ਕੇ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਦੱਸ ਕੇ ਖੁਸ਼ੀ ਹੋ ਰਹੀ ਹੈ ਜੀ ਇਹ ਕਿ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਨੌਜਵਾਨ ਅੱਗੇ ਵੀ ਆਏ ਨੇ ਜਿਨ੍ਹਾਂ ਨੇ ਕਿਹਾ ਕਿ ਅਸੀਂ ਇਹ ਛੱਡਣਾ ਚਾਹੁੰਦੇ ਹਾਂ ਨਸ਼ਾ, ਉਹਨਾਂ ਨੂੰ ਦਵਾਈ ਵੀ ਦਵਾ ਰਹੇ ਹਾਂ। ਤੇ ਇੱਦਾਂ ਮੈਂ ਕਹਿੰਦਾ ਜੇ ਹਰ ਇੱਕ ਪਿੰਡ ਦੇ ਲੋਕ, ਪੰਚ ਸਰਪੰਚ, ਪੰਚਾਇਤਾਂ ਅੱਗੇ ਆਉਣ, ਨਸ਼ੇ ਦੇ ਖਾਤਮੇ ਦੇ ਵਿੱਚ ਅਹਿਮ ਯੋਗਦਾਨ ਪਾ ਸਕਦੇ ਆ ਜੀ।
ਮੈਂ ਗਗਨ ਚੁੱਘ ਅਰੋੜਾ ਵਿਕਾਸ ਮੰਚ ਅਬੋਹਰ ਦਾ ਪ੍ਰਧਾਨ ਹਾਂ। ਮੈਂ ਤੇ ਮੇਰੀ ਟੀਮ ਨੇ ਰਲ ਕੇ ਪਿਛਲੇ 2018 ਤੋਂ ਸੈਂਕੜੋ ਬੱਚਿਆਂ ਨੂੰ ਨਸ਼ੇ ਦੀ ਦਲਦਲ ਚੋਂ ਬਾਹਰ ਕੱਢਿਆ। ਸਾਡੀ ਟੀਮ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ, ਸਿੱਖਿਆ ਵਾਲੇ ਪਾਸੇ ਲੈ ਕੇ ਜਾ ਰਹੀ ਹੈ। ਜਿਹੜੇ ਨਸ਼ੇ ਦੇ ਮਰੀਜ਼ ਨੇ, ਉਹਨਾਂ ਦਾ ਲਗਾਤਾਰ ਇਲਾਜ ਵੀ ਕਰਵਾ ਰਹੀ ਹੈ। ਅਸੀਂ ਹੁਣ ਤੱਕ ਸੈਂਕੜਾ ਬੱਚਿਆਂ ਨੂੰ ਇਲਾਜ ਕਰਵਾ ਚੁੱਕੇ ਹਾਂ। ਅੱਜ ਵੀ ਮੌਜੂਦਾ ਸਮੇਂ ਤੇ ਵੀ ਹਰ ਰੋਜ਼ ਅਸੀਂ 2 ਜਾਂ 4 ਬੱਚਿਆਂ ਦਾ ਇਲਾਜ ਅਸੀਂ ਨਸ਼ੇ ਦਾ ਕਰਵਾ ਰਹੇ ਹਾਂ। ਸਾਡਾ ਇੱਕੋ ਹੀ ਮਕਸਦ ਹੈ, ਆਓ ਰਲ ਮਿਲ ਕਦਮ ਵਧਾਈਏ, ਨਸ਼ਾ ਮੁਕਤ ਪੰਜਾਬ ਬਣਾਈਏ। ਜੈ ਹਿੰਦ, ਜੈ ਭਾਰਤ।
ਮੈਂ ਇੰਜੀਨੀਅਰ ਬਲਤੇਜ ਸਿੰਘ ਜੌੜਾ, MES Faridkot. ਦੋਸਤੋ, ਬਹੁਤ ਭਿਆਨਕ ਬਿਮਾਰੀ ਨਸ਼ਾ ਕੁਰੀਤੀ ਹੈ, ਇਹ ਆਪਣੇ ਸਮਾਜ ਦਾ ਬਹੁਤ ਗੰਦਾ ਅੰਗ ਬਣ ਚੁੱਕਿਆ ਹੈ। ਤੇ ਚਲੋ ਹੁਣ ਇਹ ਹੋ ਰਿਹਾ ਕਿ ਪੰਜਾਬ ਗੌਰਮੈਂਟ ਨਸ਼ੇ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਇੱਕ ਲਹਿਰ ਚਲਾ ਕੇ ਕਾਫੀ ਇਸ ਤੇ ਕੰਮ ਕਰ ਰਹੀ ਹੈ। ਸ਼ਲਾਘਾਯੋਗ ਕਦਮ ਹੈ ਇਹ।
ਮੈਂ ਸਰਬਜੀਤ ਕੌਰ, ਮੌਜੂਦਾ ਸਰਪੰਚ ਗੁਰਦਾਸਪੁਰ ਤੋਂ ਹਾਂ। ਇੱਕ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ। ਆਪਣੇ ਪਿੰਡ ਵਿੱਚ ਆਪਣੇ ਐਮਐਲਏ ਸਾਹਿਬ ਨੂੰ ਬੁਲਾ ਕੇ ਇਸ ਨਸ਼ੇ ਤੇ ਲਾਮਬੰਦ ਕੀਤਾ। ਘਰ ਘਰ ਜਾ ਕੇ, ਮੈਡੀਕਲ ਸਟੋਰਾਂ ਤੇ ਜਾ ਕੇ ਸਾਡੀ ਪੂਰੀ ਪੰਚਾਇਤ, ਸਾਡੀ ਟੀਮ ਨੇ ਜਿਹੜਾ ਇਹਨਾਂ ਨਸ਼ਾ ਤਸਕਰਾਂ ਨੂੰ ਰੋਕਿਆ। ਔਰ ਅਸੀਂ ਇਹ ਸਭ ਨੂੰ ਇਹੀ ਚੀਜ਼ ਕਹਿਣਾ ਚਾਹਾਂਗੇ ਕਿ ਆਪਣੇ ਆਪਣੇ ਪਿੰਡ ਦੇ ਵਿੱਚ ਇਹ ਜੋ ਵੀ ਕੋਹੜ ਫੈਲ ਰਿਹਾ ਹੈਗਾ ਨਸ਼ੇ ਵਾਲਾ, ਤੇ ਇਸ ਨੂੰ ਅਸੀਂ ਅਗਰ ਸਾਰੇ ਹੀ ਸਹਿਯੋਗ ਕਰਾਂਗੇ ਤਾਂ ਹੀ ਅਸੀਂ ਬੰਦ ਕਰਾ ਸਕਦੇ ਹਾਂ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਮੋਹਾਲੀ ਤੋਂ ਮਨੋਜ ਕਿਰਦਰ, ਫਰੀਦਕੋਟ ਤੋਂ ਤਰਸੇਮ ਕੁਮਾਰ ਚਾਨਣਾ, ਪਟਿਆਲਾ ਤੋਂ ਰਾਓ ਵਰਿੰਦਰ, ਫਾਜ਼ਿਲਕਾ ਤੋਂ ਜੈਲੇਸ਼ ਠਠਈ ਅਤੇ ਪਠਾਨਕੋਟ ਤੋਂ ਰਜਨੀਸ਼ ਕੁਮਾਰ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਗੱਲਬਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਰਾਜੇਸ਼ ਬਾਲੀ।